ਫਤਿਹ ਵਾਸਤੇ ਅਸੀਂ ਲਿਆਏ ਸੀ ਰਾਤ ਚਾਕਲੇਟਾਂ ਨਾ, ਉਹਦੇ ਪਾਪਾ ਨੇ ਭੇਜੀ ਸੀ।
ਪਾਪਾ ਨੇ ਭੇਜੀ।
ਹਾਂ, ਕੈਨੇਡਾ ਤੋਂ ਉਹਦੇ ਪਾਪਾ ਨੇ ਭੇਜੀ ਚਾਕਲੇਟ। ਤਾਂ ਫਤਿਹ ਨੇ ਮਤਲਬ ਇੰਨੀ ਇਹਦੇ ਦਿਮਾਗ ਨੂੰ ਚੜ੍ਹ ਗਈ ਨਾ ਚਾਕਲੇਟਾਂ, ਕਹਿੰਦਾ ਰਾਤ ਨੂੰ ਮੇਰੇ ਸੁਪਨੇ 'ਚ ਚਾਕਲੇਟਾਂ ਹੀ ਆਈ ਗਈ, ਹੈ ਨਾ? ਤੇ ਕੀ ਹੋਇਆ, ਸੁਪਨਾ ਕੀ ਆਇਆ ਸੀਗਾ ਫਤਿਹ? ਹੈਂ?
ਸਾਨੂੰ ਦਾ ਫੋਨ ਆਇਆ।
ਹਾਂ।
ਉਹ ਫਿਰ ਕਹਿਣ ਲੱਗ ਗਏ, ਸਾਡੇ ਕੋਲ ਬਸ ਇੰਨੀ ਕੁ ਚਾਕਲੇਟਾਂ ਬਚੀਆਂ ਨੇ।
ਅੱਛਾ।
ਉਹਨਾਂ ਕੋਲ ਸਭ ਤੋਂ ਏਡੀ ਵੱਡੀ ਚਾਕਲੇਟ ਸੀ।
ਠੀਕ ਹੈ, ਫਿਰ ਐਂ ਕਰੀਂ ਹੁਣ।
ਹਨਾ, ਰੁਕ ਜਾ ਯਾਰ, ਹੋਰ ਵੀ ਹੈ।
ਅੱਛਾ, ਦੱਸੋ।
ਉਹਨਾਂ ਨੇ ਫਿਰ ਫੋਨ ਕੱਟ ਕੇ ਅਲਮਾਰੀ 'ਚ ਰੱਖ ਗਈ। ਫਿਰ ਉਹ ਕਿਤੇ ਘੁੰਮਣ ਚਲੇ ਗਏ ਦੋਨੋਂ ਜਣੇ। ਫਿਰ ਅਸੀਂ ਸੰਗਰੂਰ ਆ ਗਏ। ਫਿਰ ਐਸਾ ਕੀ ਹੋਇਆ? ਫਿਰ ਮੈਂ ਵੀਰਾ ਹੁਣੀ ਖੇਡਣ ਲੱਗ ਗਏ। ਮੈਂ ਇੱਧਰ ਅਲਮਾਰੀ ਚੈੱਕ ਕਰੀ ਗਿਆ, ਸਿਕਿਉਰਿਟੀ ਗਾਰਡ ਲੱਗਿਆ ਹੋਇਆ ਹੈ।
ਅੱਛਾ।
ਵੀਰੇ ਗਿੱਲੀ ਗਏ, ਮੈਂ ਇੱਧਰੋਂ ਦੇਖ ਕੇ ਕਿੱਧਰ ਹੈ ਚਾਕਲੇਟ।
ਚੱਲ ਸਕੂਲ ਲੈ ਕੇ ਜਾਓ।
ਅਲਮਾਰੀ ਖੋਲ੍ਹੀ ਮੈਂ, ਚਾਕਲੇਟ ਉਹ 'ਚ ਪਈ ਹੈ। ਜਦੋਂ ਚਾਕਲੇਟ ਖੁੱਲ੍ਹੀ, ਵੀਰ ਨੂੰ ਕਿਹਾ ਮੈਂ, ਵੀਰਾ, ਆਹ ਦੇਖ ਚਾਕਲੇਟ ਨਿਕਲ ਗਿਆ। ਫਿਰ ਉੱਤੋਂ ਏਦਾਂ ਦੀ ਆਵਾਜ਼ ਆਉਣ ਲੱਗ ਗਈ, ਓ। ਫਿਰ ਅਸੀਂ ਸਹੀ ਕੀਤਾ, ਘਰ ਤੋਂ ਬਾਹਰ ਭੱਜ ਗਏ।
ਅੱਛਾ।
ਫਿਰ ਤੋਂ ਘਰ ਬੱਟ ਖੁੱਲਣ ਲੱਗ ਗਿਆ ਏਦਾਂ ਏਦਾਂ।
ਅੱਛਾ।
ਫਿਰ ਸਾਡੇ ਕੋਲ ਗੰਨਾ ਸੀ, ਸ਼ੁਕਰ ਕਰਕੇ ਟਰਰ ਮਾਰ ਗਿਆ।
ਫਤਿਹ, ਮੈਨੂੰ ਲੱਗਦਾ ਤੇਰੀ ਚਾਕਲੇਟ ਦੇ ਦਿਮਾਗ ਨੂੰ ਚੜ੍ਹ ਗਈਆਂ ਹਨਾ। ਤੂੰ ਗੱਲਾਂ ਹੋਰ ਹੀ ਕਰੀ ਜਾਂਦਾ। ਚਾਕਲੇਟ ਕਿੱਥੇ, ਚਾਕਲੇਟ ਕਿੱਥੇ, ਭੂਤ ਆ ਗਿਆ ਹੈ। ਹਾਂ। ਹਾਂਜੀ। ਕੀ? ਤੂੰ ਮੈਨੂੰ ਚਾਕਲੇਟ ਤਾਂ ਖਵਾ ਦੇ ਫਿਰ ਯਾਰ ਅੱਜ।
ਤੁਸੀਂ ਵੀ ਖਵਾਓਗੇ ਮੈਨੂੰ ਹੁਣ।
ਕਿਹੜੀ ਚਾਕਲੇਟ?
ਮੈਂ ਕਿਹਾ ਦੱਸਾਂ?
ਦੱਸੋ ਮੈਨੂੰ ਕਿਹੜੀ ਚਾਕਲੇਟ?
ਦੱਸਣਾ ਹੀ ਨਹੀਂ।
ਕਿਹੜੀ ਚਾਕਲੇਟ ਖਵਾਵਾਂ ਮੈਂ ਤੁਹਾਨੂੰ? ਹੈਂ? ਕਿਹੜੀ ਵਾਲੀ ਚਾਕਲੇਟ ਖਵਾਵਾਂ?
ਉੱਥੇ ਚਾਕਲੇਟ ਦਾਰੂ ਵਾਲੀ ਮਿਲਦੀ ਨਹੀਂ।
ਹਾਂ।
ਨਹੀਂ ਮਿਲਦੀ।
ਨਹੀਂ ਮਿਲਦੀ ਪੁੱਤ, ਆਪਾਂ ਕਿਹੜਾ ਦਾਰੂ ਪੀਂਦੇ ਹਾਂ ਨਾ।
ਹਾਂਜੀ।
ਫੇਰ?
ਫਿਰ ਅਸੀਂ ਖਾਵਾਂਗੇ।
ਕੀ ਖਾਵਾਂਗੇ?
ਉਹ ਤੁਹਾਡੀ। ਜੇ ਨਹੀਂ ਮਿਲਦੀ ਫਿਰ ਅਸੀਂ ਖਾਵਾਂਗੇ ਯਾਰ।
ਪਪੀਤਾ ਕੱਟੋ ਉਹਦਾ, ਫਟਾਫਟ ਕੱਟੋ। ਐਕਸ਼ਨ।
ਤੇ ਲਓ ਜੀ, ਅਮਨ ਹੋ ਗਈ ਰੈਡੀ।
ਸਤਿ ਸ਼੍ਰੀ ਅਕਾਲ ਜੀ, ਭੱਠਲ ਮੈਡਮ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਦਿਨ ਹੋ ਗਿਆ ਜੀ ਦੂਸਰਾ ਕਿ ਤੀਸਰਾ, ਪਤਾ ਨਹੀਂ ਵਲੌਗ ਕਿੱਦਾਂ ਚੱਲ ਰਿਹਾ, ਸਮਝ ਹੀ ਨਹੀਂ ਆ ਰਹੀ ਵਲੌਗਾਂ ਦੀ ਕੁਛ, ਕਿ ਨਹੀਂ ਕੁਲਤਾਰ ਸਿੰਘ? ਵਲੌਗ ਸਾਰੇ ਉਲਝੇ ਫੁਲਝੇ ਪਏ ਆ, ਪਰ ਆ ਕਿ ਵਧੀਆ ਚੱਲੀ ਜਾ ਰਹੇ ਨੇ, ਹਨਾ। ਚਲੋ ਜੀ, ਆਪਾਂ ਰੈਡੀ ਆ ਫੇਰ ਮਾਰਕੀਟ ਜਾਣ ਵਾਸਤੇ। ਘਰ ਦੇ ਸਾਰੇ ਕੰਮ ਮਾੜੇ ਮੋਟੇ ਜਿਹੇ ਹੋ ਗਏ ਆ ਤੇ ਆਪਣੇ ਸੂਟ ਸਾਰੇ ਇੱਧਰ ਪੈਕ ਹੋ ਗਏ ਜਿਹੜੇ ਆਪਾਂ ਨੇ ਅੱਜ ਕੋਰੀਅਰ ਕਰਵਾਉਣੇ ਆ। ਤੇ ਇਹ ਆਪਾਂ ਅੱਜ ਕੋਰੀਅਰ ਕਰਾਵਾਂਗੇ। ਸਾਰੇ ਇੱਕ ਹੀ ਕਸਟਮਰ ਦੇ ਸੂਟ ਨੇ ਇਹ ਵਾਲੇ ਸਾਰੇ। ਇਹ ਜਾਣਗੇ ਜੀ ਆਪਣੇ ਇਟਲੀ, ਹਨਾ ਕੁੰਦਰ ਸਿੰਘ? ਇਟਲੀ ਜਾਣਗੇ। ਇਹਦੇ ਚ ਨਹੀਂ ਪਾਇਆ ਕਾਰਡ ਕੁੰਦਰ ਸਿੰਘ?
ਕੋਈ ਨਾ, ਪਾ ਦਿੰਦੇ ਆ।
ਹੋਰ ਵੀ ਸਮਾਨ ਲੈ ਕੇ ਪਾਉਣਾ, ਉਹ ਆਪਾਂ ਬਾਜ਼ਾਰੋਂ ਮਾਰਕੀਟ ਚੋਂ ਖਰੀਦਣਾ ਹੈ, ਜਿਹੜਾ ਜਿਹੜਾ ਉਹਨਾਂ ਨੇ ਸਮਾਨ ਸਾਡੇ ਤੋਂ ਹੋਰ ਮੰਗਵਾਇਆ ਆਪਣੀ ਭੈਣ ਨੇ। ਇਹ ਆਪਣੀ ਪਰਮਜੀਤ ਭੈਣ ਇਟਲੀ ਵਾਲੇ ਸੂਟ ਨੇ ਸਾਰੇ ਇਹ। ਤੇ ਆਪਾਂ ਉੱਥੋਂ ਜਾ ਕੇ ਲੈ ਕੇ ਸਮਾਨ ਪਾ ਕੇ।
ਅੱਜ ਦਿਨ ਕੋਈ ਵਧੀਆ ਚੜ੍ਹਿਆ ਨਾ। ਅੱਜ ਦੀਦੀ ਕਹੂਗੀ ਦਿਨ ਵਧੀਆ ਚੜ੍ਹਿਆ।
ਹੋਰ ਉਹ ਵਿਚਾਰੀ ਕਹੂਗਾ ਦਿਨ ਵਧੀਆ ਚੜ੍ਹਿਆ, ਮੇਰੇ ਸੂਟ ਆ ਰਹੇ ਨੇ ਇੰਨੇ ਟਾਈਮ ਬਾਅਦ, ਕਿ ਨਹੀਂ? ਹਾਂ। ਟਾਈਮ ਵੱਖਰਾ ਹੁੰਦਾ ਹੈ ਨਾ।
ਸਹੀ ਗੱਲ ਹੈ।
ਤੇ ਕੰਘੀ ਕਿੱਥੇ? ਕੰਘੀ ਮੈਂ ਸਿਰ ਕਰ ਲਾਂ ਪਹਿਲਾਂ।
ਆ ਦੇਖੋ, ਕੱਲ੍ਹ ਦਾ ਸਮਾਨ ਆਇਆ ਇਹ ਆਪਣਾ ਬੁਟੀਕ ਦਾ ਤੇ ਇੱਥੇ ਹੀ ਪਿਆ, ਹਜੇ ਚੱਕਣ ਦੀ ਹਿੰਮਤ ਨਹੀਂ ਹੋਈ ਤੇ ਅੰਦਰ ਵੀ ਸਾਰਾ ਇਦਾਂ ਹੀ ਖਿਲਰਿਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਦੇਖੋ, ਇਹ ਬੰਦਾ ਸਵੇਰੇ ਅਲਮਾਰੀ 'ਚ ਸਮਾਨ ਧਰ ਕੇ ਗਿਆ, ਜਿਹੜੀਆਂ ਚਾਕਲੇਟਾਂ ਆਈਆਂ ਨੇ, ਆਉਂਦਿਆਂ ਸਾਰ ਪਹਿਲਾਂ ਅਲਮਾਰੀ ਕੋਲ ਹੀ ਆਇਆ। ਦਿਖਾ ਦੇ, ਇੱਕ ਦੇ ਦੇ ਯਾਰ।
ਨਾ।
ਕਿਉਂ?
ਮੈਂ ਨੀਂਦ ਨਹੀਂ ਲੈਣਾ।
ਕਿਉਂ, ਨੀਂਦ ਕਿਉਂ ਲੈ ਲਓ? ਤੁਸੀਂ ਨਹੀਂ ਮੇਰੇ ਪੁੱਤ ਹੈਗੇ?
ਨਾ।
ਨਹੀਂ, ਮੇਰੇ ਪੁੱਤ ਨਹੀਂ ਤੁਸੀਂ?
ਨਾ।
ਨਹੀਂ?
ਬਸ ਠੀਕ ਹੈ ਮੰਮਾ, ਠੀਕ ਹੈ।
ਹਾਂ, ਬਸ ਠੀਕ ਹੈ।
ਅਲਮਾਰੀ 'ਚ ਨਾ ਆਪਾਂ ਹੀ ਖਾਵਾਂਗੇ, ਠੀਕ ਹੈ?
ਬਸ ਠੀਕ ਹੈ।
ਔਰ ਕੋਈ ਹੋਰ ਨਹੀਂ ਉਹਨੂੰ ਲੰਡੂ ਪੰਜੂ ਹੱਥ ਲਾਊਗਾ।
ਬਸ ਫਿਰ ਠੀਕ ਹੈ।
ਠੀਕ ਹੈ?
ਬਸ ਠੀਕ ਹੈ ਫਿਰ। ਉਹਨੂੰ ਪਨੀਤ ਲੌਕ ਲਾ ਦੇ।
ਹਾਂ ਨਾ, ਲੌਕ।
ਕੌਣ ਹੈ ਬਾਹਰ ਦੇਖ।
ਕੋਈ ਨਹੀਂ ਹੈਗਾ।
ਹੈਂ?
ਕੋਈ ਨਹੀਂ ਹੈਗਾ। ਪਾਪਾ?
ਪਾਪਾ ਪਤਾ ਨਹੀਂ ਗਏ ਹੋਏ ਨੇ ਕਿਤੇ, ਤੱਕ ਆਏ ਨਹੀਂ ਹੈਗੇ। ਹਾਂ, ਇਹਨੂੰ ਪਰਨੀਤ, ਹੁਣ ਤੁਸੀਂ ਦੁੱਧ ਤਾਂ ਪੀ ਲਓ ਪੁੱਤ, ਚਾਕਲੇਟ ਨਾ ਖਾਓ। ਦੇ ਦੇ ਯਾਰ ਇੱਕ, ਥੋੜ੍ਹੀ ਜਿਹੀ ਦੇ ਦੇ ਯਾਰ, ਥੋੜ੍ਹੀ ਜਿਹੀ, ਮੇਰਾ ਪੁੱਤ ਨਹੀਂ। ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ। ਭੱਜ ਖੋਤਿਆ ਭੱਜ, ਭੱਜ ਖੋਤਿਆ ਭੱਜ। ਭਾਗ ਖੋਤੇ ਭਾਗ, ਭਾਗ ਖੋਤੇ ਭਾਗ। ਹੈਂ, ਇੱਕ ਹੋਰ ਖੋਤੇ ਆ ਗਿਆ, ਨਿੱਕਾ ਜਿਹਾ ਖੋਤਾ, ਨਿੱਕਾ ਜਿਹਾ ਖੋਤਾ। ਔਰ ਤੇ ਗਗਨ, ਆਪਾਂ ਦੁਕਾਨ ਤੇ ਵੀ ਐਂ ਹੀ ਕਰਕੇ ਜਾਂਦੇ ਹੁੰਦੇ ਹਾਂ। ਔਰ ਚਲੋ ਜੀ, ਯਾਰਾਂ ਨੇ ਕਢਾਈ ਨਵੀਂ ਆਡੀ। ਹੈਂ? ਚੱਦਰਾਂ ਵਾਲੇ ਆਏ ਨੇ, ਹਾਂ। ਤੇ ਆਡੀ ਦੀ ਵੇਟ ਹੋ ਰਹੀ ਬੇਸਬਰੀ ਨਾਲ।
ਲੁਕਿੰਗ ਸਲਿਮ।
ਹਾਂ, ਬਹੁਤ ਸਲਿਮ ਤੇ ਮੇਰੀ ਸਲਿਮ ਹੋਈ ਪਈ ਲੁਕਿੰਗ ਤਾਂ। Looking like wow, so elegant.
ਪੁੱਤ, ਉਧਰੋਂ ਦੀ ਨਾ ਘੁੰਮ ਕੇ।
ਹੋਰ ਉਧਰ ਨਾ ਜਾਓ। ਕਿਸੇ ਟਾਈਮ ਆਪਣੀ ਵੱਡੀ ਭੈਣ ਦਾ ਨਾਂ ਹੁੰਦਾ ਸੀ ਤੇ ਅੱਜ ਇਹ ਆ ਆਪਣੇ ਅੱਖੀਂ ਦੇਖ ਲਿਆ ਕਿ ਬਗਲਾ ਕਿਹੋ ਜਿਹਾ ਹੁੰਦਾ।
ਲੰਬਾ ਉੱਚਾ ਹੁੰਦਾ ਬਗਲਾ।
ਲੰਬਾ ਉੱਚੇ ਬੰਦੇ ਨੂੰ ਬਗਲਾ ਕਹਿੰਦੇ ਹੁੰਦੇ ਆ, ਹਨਾ? ਹਾਂ, ਵੇਖ ਕੇ ਸੋਨੂ ਮਮਾ ਨੂੰ, ਹਾਂ। ਇਹ ਉਹ ਦੇ ਸੋਨੂ ਜਿੱਡੀ ਧੌਣ। ਉਹ ਵੇਖੋ ਸੋਨੂ ਜਿੱਡੀ ਧੌਣ। ਹੁਣ ਉੱਡ ਕੇ ਦਿਖਾ ਸੋਨੂ। ਓਏ, ਵਾਕਈ ਮੰਨਦਾ ਅਗਲਾ, ਮੈਂ ਸਾਰੀ ਗੱਲ ਮੰਨਦਾ ਹੀ ਗਗਨ।
ਇੱਧਰ ਆ, ਇੱਧਰ। ਉੱਡ ਜਾ, ਉੱਡ ਜਾ, ਉੱਡ ਜਾ।
ਆ ਜਾ, ਜਾ, ਅਕਸਰ ਘਰੇ ਵਗ ਜਾ ਹੁਣ। ਉਹ ਵਾਲਾ ਵਗ ਗਿਆ ਈ ਉਹ।
ਕੀ ਵਗ ਗਿਆ?
ਬੰਗਲਾ। ਕੀ?
ਆ ਸਾਡੇ ਫੇਵਰੇਟ ਗਾਣੇ ਚੱਲੇ।
ਕਿਹੜਾ?
ਨੀ ਮੈਂ, ਨੀ ਮੈਂ ਗੱਡੀਆਂ ਵਾਲੇ ਰਹਿੰਦੇ ਹੱਥੋਂ ਬੱਚੇ ਨੀ।
ਆ ਕਿਤੇ ਮਰੂਤੀ ਤੇ ਨਹੀਂ ਮੈਂ?
ਵੇਖੋ ਓਏ। ਓਏ ਹਾਏ, ਆ ਕੀ ਹੋ ਗਿਆ? ਆ ਕੀ ਹੋ ਗਿਆ? ਆ ਕੀ ਹੋ ਗਿਆ?
ਉਹ ਲੇਸਿਸ ਸੜ ਗਿਆ ਪੈਰ 'ਚ।
ਹਾਂ ਫਤਿਹ, ਲੇਸਿਸ ਬੰਨ੍ਹ।
ਪਨੀਤ ਬੰਨ੍ਹੀ ਪੁੱਤਰੀ।
ਹਾਂਜੀ।
ਨਾ ਸਕੂਲ 'ਚ ਗੱਡੀ ਖੜ੍ਹੀ ਤੇ ਮੈਨੂੰ ਫਤਿਹ ਨਾ ਉਹਦਾ ਨਾਮ ਪੁੱਛਦਾ ਤੇ ਕਹਿੰਦਾ, "ਆਹ ਕਿਹੜੀ ਗੱਡੀ ਹੈ?"
ਗੱਡੀ।
ਚੁੱਪ, ਚੁੱਪ, ਚੁੱਪ। ਮੈਂ ਦੱਸਣਾ ਮੈਂ। ਤੇ ਨਾ ਮੈਨੂੰ ਫਿਰ ਨਾਮ ਪੁੱਛਦਾ, ਕਹਿੰਦਾ, "ਕਿਹੜੀ ਗੱਡੀ ਹੈ?" ਮੈਂ ਕਿਹਾ, "ਪੰਚ।" ਕਹਿੰਦਾ, "ਪੰਚ ਸਾਹਿਬ।"
ਹਾਏ, ਹੁਣ ਪੰਚ ਸਾਹਿਬ ਨੂੰ ਪਤਾ ਲੱਗ ਗਿਆ ਨਾ ਤੇ ਤੇਰੀ ਖੈਰ ਨਹੀਂ ਫਤਿਹ, ਤੈਨੂੰ ਪਤਾ ਕਿੰਨਾ ਪਿਆਰ ਕਰਦੇ ਨੇ ਯਾਰ।
ਪੰਚ ਸਾਹਿਬ ਬਹੁਤ ਪਿਆਰ
ਕਹਿੰਦੇ ਜਦੋਂ ਫਤਿਹ
ਸਾਡਾ ਇੱਕ ਹੋਰ ਗਾਣਾ ਚੱਲਿਆ ਸੀ। ਉਹ ਗੱਡੀ ਨੀਵੀਂ ਨੀ ਕਰਾ ਕੇ ਬਾਈ ਈਜੀ ਦੇ ਪਵਾ ਕੇ ਟਾਇਰ
ਘੁੰਮਦੇ ਨੀ ਤੇਰੇ ਸ਼ਹਿਰ ਘੁੰਮਦੇ।
ਦੁਨੀਆ 'ਚ ਬੜੇ ਬੰਦੇ ਵੇਖੇ, ਪਰ ਫਤਿਹ ਵਰਗਾ ਨਹੀਂ ਵੇਖਿਆ।
ਹਾਂ, ਤੇ ਕਹਿੰਦੇ ਜਦੋਂ ਫਤਿਹ ਪੁਰਤਗਾਲ ਗਿਆ ਸੀ, ਕਮੈਂਟ ਬਾਕਸ ਕਰਕੇ ਮਿਲਣ ਆਉਣਾ। ਹਾਏ ਨੀ, ਕੌਣ ਆ ਗਿਆ ਨੀ? ਡੱਡੀ ਆ ਗਈ, ਡੱਡੀ।
ਲਓ ਵੀ ਮਿੱਤਰੋ, ਇੱਕ ਗੱਡੀ ਹੋਰ। ਹੌਲੀ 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 ਹੌਲੀ। ਗਗਨ, ਸਿਰ ਢੱਕ ਕੇ ਤੇਲ ਚੋਣਾ ਸੀ। ਹਾਂ। ਲਓ ਮਿੱਤਰੋ, ਇੱਕ ਗੱਡੀ ਹੋਰ ਤੇ ਨੰਬਰ PB 10 ਵਾ। ਇਹ ਰੱਖਣੀ ਆਪਾਂ ਓਨਲੀ ਬੁਟੀਕ ਦੇ ਕੰਮ ਵਾਸਤੇ, ਹਨਾ ਪ੍ਰਧਾਨ ਸਾਹਿਬ? ਪ੍ਰਧਾਨ ਸਾਨੂੰ ਕੋਈ ਨਹੀਂ ਸੁਣਦਾ ਹੈਗਾ। ਤੇ ਲਿਆਓ ਜੀ, ਬਹਿ ਜਾਓ ਵਿੱਚ ਜਵਾਕੋ, ਬਹਿ ਜਾਓ, ਬਹਿ ਕੇ ਵੇਖੋ ਸਾਰੇ ਜਣੇ। ਬਹਿ ਜਾ ਗਗਨ, ਮੈਂ ਵੀ ਬਵਾਂ ਭਲਾ।
ਸ਼ੀਸ਼ਾ ਨਵਾਂ ਪਾਉਣਾ ਪਊਗਾ।
ਆਇਆ ਸ਼ੀਸ਼ਾ, ਨਜ਼ਰ ਨਾ ਲੱਗੇ। ਆ ਜਾਓ ਫਿਰ। ਚਲੋ ਜੀ। ਆਹਾਂ, ਆਹਾਂ। ਹਾਂਜੀ, ਹਾਂਜੀ। ਪ੍ਰਧਾਨ ਸਾਹਿਬ ਜੇ।
ਮੁਬਾਰਕਾਂ ਤੁਹਾਨੂੰ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਪੈਸੇ ਕੱਢੋ।
ਪੈਸੇ ਦੋ ਵੀ ਤੇਲ ਚਵਾਈ ਗਗਨ।
ਨਾ ਉਹਦੇ ਦਿੱਤੇ, ਬਰੀਜਾ ਦੇ, ਨਾ ਮਰੂਤੀ ਦੇ ਦਿੱਤੇ।
10 ਰੁਪਏ ਬਰੀਜਾ ਦੇ ਦੋ, 5 ਰੁਪਏ ਮਰੂਤੀ ਦੇ ਦੋ।
ਹੋਵੇ ਤੇਲ ਚਵਾਈ ਦਾ।
ਬਰੀਜਾ ਦੇ ਪੈਸੇ ਦਿੱਤੇ ਨਹੀਂ?
ਨਹੀਂ ਦਿੱਤੇ।
500 ਰੁਪਏ ਦੇ ਮੂੰਹ ਤੇ ਮਾਰੋ ਕੁੰਦਰ।
ਤੇਲ ਚੋਂ ਆ ਨਹੀਂ।
ਲੈ ਬਈ 20 ਲੈ ਲਾ।
ਹਾਂ।
ਪੈਸੇ ਕੱਢੋ।
ਦੇ ਦੋ ਕੁੰਦਰ, ਕਿੰਨੇ ਦੇਣੇ ਨੇ?
ਦੇਖ ਲਓ ਸਾਹਮਣੇ।
50 ਲੈ ਲਾ, ਗੱਲ ਆ ਕੋਈ।
25 25 ਕਰ ਲਈ।
ਕੱਢੋ।
ਹੈਂ? ਬਸ, ਬਸ 100 ਰੁਪਿਆ।
500 ਕਿਹਾ ਸੀ ਅਮਨ ਨੇ।
ਉਹ ਮੇਰਾ ਪਰਸ ਪਿਆ ਅੰਦਰ।
ਅਮਨ ਨੇ 500।
ਵੱਡਾ ਪਰਸ ਪਿਆ, ਲਿਆਓ ਉਹ ਚੁੱਕ ਕੇ।
ਬਹਾਨਾ ਬਹੂਨਾ ਕੋਈ ਨਹੀਂ ਚੱਲਣਾ।
ਹਾਂ। ਕਿੰਨੀ ਕੁ ਚਾਹੀਦੀ ਮਾਤਾ?
ਐਵੇਂ?
ਅੱਛਾ ਜੀ।
ਭੈਣ ਜੀ, 12 ਲੱਖ ਦੀ ਗੱਡੀ ਲਿਆਂਦੀ।
ਗਿੱਧਾ ਪਾ ਕੇ ਦਿਖਾ ਗਗਨ ਫਿਰ। ਗਿੱਧਾ ਪਾ ਕੇ ਦਿਖਾ, ਫਿਰ ਵੱਧ ਦੇਵਾਂਗੇ। ਵੇ ਗੱਡੀ ਗੁੱਡੀ ਚਾਬੀ ਤਾਂ ਨੀ ਲੱਗੀ ਕਿਤੇ? ਕਿਤੇ ਛਟਿਆਟ ਕਰ ਦੋ। ਸੋਨੂੰ ਨੂੰ ਵੀਡੀਓ ਕਾਲ ਲਾ ਗਗਨ। ਹੈਗੇ ਨੇ ਯਾਰ, ਪਰਨੀਤ ਤੂੰ ਕੱਢ ਲੈਣ ਸਾਰੇ ਪੈਸੇ।
ਬਾਅਦ ਚ ਦੇ ਦਾਂਗੇ।
ਲੋ ਜੀ, ਗਗਨ ਨੂੰ ਪੈਸੇ ਦਿੱਤੇ ਨਹੀਂ ਹੈਗੇ, ਉਧਾਰ ਲਿਆ, ਕਿਤੇ ਫੇਰ ਦੇ ਦਾਂਗੇ। ਨਹੀਂ, ਮੇਰੀ ਨਾਨੀ ਦਾ ਫੋਨ ਕਾਹਤੋਂ ਲੈਣਾ ਫਿਰ ਨਾਨੀ ਨੂੰ?
ਗੱਲ ਸੁਣੋ, ਗੱਲ ਸੁਣੋ।
ਇਹਨੇ ਨਾਨੀ ਚਾਕਲੇਟਾਂ ਮੰਗ ਰਹੀ ਸੀ।
ਨਾਨੀ ਵੱਡੀ ਚਾਕਲੇਟ ਮੰਗ ਰਹੇ ਨੇ।
ਨਾਨੀ ਨੇ ਕਹਿੰਦਾ ਪਰਨੀਤ ਕੋਲੋਂ ਮੰਗੋ ਮੇਰੇ ਕੋਲ।
ਹਾਂ, ਮੈਂ ਕਿਹਾ ਪਰਨੀਤ ਫਤਿਹ ਨੂੰ।
ਚਾਕਲੇਟ ਮੰਗ ਰਹੇ ਨੇ।
ਨਹੀਂ, ਮੇਰੀ ਗੱਲ ਸੁਣ।
ਐਡੀ
ਤਾਂ ਥੋੜੀ ਦੇ ਦੇ।
ਥੋੜੀ ਦੇ ਨਾ, ਨਾਨੀ ਦੇ ਕਿਹੜੇ ਦੰਦ ਚੰਗੇ ਨੇ।
ਖਰਾਬ ਹੋ ਜਾਂਦੀ ਹੈ ਜਦੋਂ ਕੱਢਦੇ ਆ।
ਕਹਿੰਦਾ ਮੇਰੀ ਨਾਨੀ ਨਹੀਂ ਹੈਗੀ ਕਹਿੰਦਾ।
ਖਰਾਬ ਹੋ ਜਾਂਦੀ ਨੇ ਕਹਿੰਦਾ।
ਮੈਂ ਕਿਹਾ ਮੈਂ ਨਾਨੀ ਤੁਹਾਡੇ ਕਮਰੇ 'ਚ ਪੈਂਦੀ ਵੀ ਨਾਨੀ ਨੂੰ ਹਰੇਕ ਚੀਜ਼ ਦਿਆ ਕਰ ਤੂੰ।
ਹਾਂ।
ਕਹਿੰਦਾ ਮੇਰੀ ਨਹੀਂ ਹੈਗੀ।
ਪਾਉਂਦੇ ਨਹੀਂ, ਨਾਨੀ ਨੂੰ ਇੱਥੇ ਪਾ ਦੋ।
ਲੈ ਵੀ, ਚਾਕਲੇਟ ਦਾ ਇੰਨਾ ਉਹ ਜ਼ੋਰ ਹੈ।
ਉਹ ਮੈਨੂੰ ਚਾਕਲੇਟ ਨਹੀਂ ਵਾਈਟ ਵਾਲੀ ਟੇਸਟ ਕਰਾਂਦਾ ਤੇ ਮੈਂ ਕਿਹਾ ਤੇਰੇ ਕੋਲ ਪਈ, ਤੂੰ ਆਪਣੀ ਕਰ ਲੈ, ਕਹਿੰਦਾ ਮੇਰੀ ਖਤਮ ਹੋ ਜੂਗੀ।
ਹਾਂ, ਵੇਖਿਆ ਕਿੱਡਾ ਸਿਆਣਾ, ਕਹਿੰਦਾ ਮੇਰੀ ਖਤਮ ਹੋ ਜੂਗੀ। ਤੇ ਨਾਨੀ ਨੂੰ ਨਹੀਂ, ਉਹ ਨਾਨੀ ਫਤਿਹ।
ਬਾਈ, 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 ਮਾਫ ਕਰ ਦੇ ਬਾਈ।
ਫੋਨ ਵੀ ਤਾਂ ਨਾਨੀ ਦਾ ਲਿਆ ਨਾ ਤੂੰ?
ਹਾਂ, ਫੋਨ ਵੀ ਨਾਨੀ ਦਾ ਲਿਆ।
ਫੋਨ ਨਾਨੀ ਦਾ ਲਿਆ ਨਾ, ਫੜਾ ਫਿਰ ਨਾਨੀ ਦੇ ਮੁੰਡੇ ਦਾ ਫੋਨ ਇਹ। ਫੜਾ।
ਮੁੰਡੇ ਦਾ ਥੋੜੀ।
ਨਾ ਤੇਰਾ ਮਾਮਾ ਦਾ ਵੱਢੂਗਾ ਵੀ ਸਾਡੀ ਨਾਨੀ ਦਾ ਫੋਨ ਲਿਆ। ਮੰਮੀ ਚੁੱਕ ਲਫਾਫਾ, ਲਫਾਫਾ ਨੇ ਕਿੱਥੇ ਰੱਖਿਆ?
ਮੈਂ ਫਤਿਹ ਨੂੰ ਕਿਹਾ, ਮੈਂ ਕਿਹਾ ਫਤਿਹ, ਹੈ ਅਮਨ?
ਹਾਂ, ਕਿਹਾ ਸੀ ਲਫਾਫਾ।
ਸਾਰੀ ਚਾਕਲੇਟ, ਇੰਨੀਆਂ ਚਾਕਲੇਟਾਂ ਰੱਖੀ ਬੈਠਾ।
ਅਲਮਾਰੀ ਤੋਂ ਸਾਰੀਆਂ ਕੱਢ ਲਿਆ।
ਅੱਛਾ।
ਉਹ ਤੇ ਨਾਨੀ ਖਾ ਜੂਗਾ।
ਇੰਨੀਆਂ ਚਾਕਲੇਟਾਂ ਰੱਖੀ।
ਹਾਏ ਯਾਰ, ਆ ਜਿਹੜਾ ਮੰਗਦਾ ਉਹ ਆ ਦੇ ਆਉਂਦਾ ਏ।
ਇਹ ਚ ਕੀ ਹੈ? ਇਹ ਚ ਕੀ ਹੈ? ਉਹ ਤੇਰੀ ਬਾਪ ਰੇ, ਕਿੰਨੀ ਚਾਕਲੇਟ।
ਮੰਮਾ, ਮੈਥੋਂ ਲੈ ਲਓ ਕੋਈ ਨਾ।
ਯਾਰ, ਉਹ ਕਿੱਥੇ ਗਈ ਉਹ ਖੁਰਮਾਨੀ ਜਿਹੜੀ, ਕਿਹੜੀ ਉਹ ਪੀਲੀ ਜੀ?
ਉਹ ਤਾਂ ਫਰਿੱਜ 'ਚ ਪਈ ਆ।
ਉਹ ਦੋ ਇਹ ਭੁੱਖਾ।
ਓਏ, ਦਾਰੂ ਪੀਣੀ ਹੈ ਅਮਨ ਮਾਰੀ।
ਖੁਰਮਾਨੀ ਦੂਜੀ ਐ ਪਾਗਲ।
ਸਾਡੇ ਬਾਰ ਦੇ ਮੂਹਰੇ ਝਲਕੀ ਨਿਕਲ ਰਹੀ ਹੈ ਤੇ ਤੁਹਾਨੂੰ ਦਿਖਾਉਣੇ ਆ। ਆ ਸਾਡੀ ਸਾਰੀ ਤਾਰਾਂ ਪੱਟ ਕੇ ਪਰਾਂ ਸਿੱਟਤੀਆਂ। ਕਹਿੰਦੇ ਵੀ ਮੂਰਤੀ ਜ਼ਿਆਦਾ ਵੱਡੀ ਹੈ, ਇਸ ਕਰਕੇ ਇੱਥੋਂ ਲੰਘਣੀ ਨਹੀਂ ਹੈਗੀ। ਤੇ ਉਹ ਦੇਖੋ ਸਾਹਮਣੇ, ਨਾਲ ਪੁਲਿਸ ਦੀ ਗੱਡੀਆਂ ਅੱਗੇ ਅੱਗੇ। ਇਹ ਪਤਾ ਨਹੀਂ ਕਾਹਦੇ ਵਾਸਤੇ ਲਾਈਆਂ ਨੇ ਇਹਨੇ। ਸਕੂਲ 'ਚ ਨਹੀਂ ਹੋਣਾ ਇਹ, ਦਿੱਲੀ ਜਾਂਦਾ ਹੋਣਾ, ਦਿੱਲੀ। ਦਿੱਲੀ ਜਾ ਰਿਹਾ ਹੋਣਾ।
ਇੱਧਰ ਖੜੀ ਟਰਾਲੀ ਵੀਰ ਜੀ। ਪੂਰੇ ਗੁੱਸੇ 'ਚ ਬਣ ਰਹੀ ਹੈ ਮੈਗੀ।
ਇਹ ਨਹੀਂ ਸਵਾਦ ਬਣੂਗੀ।
ਅੱਛਾ ਜੀ।
ਗੁੱਸੇ ਵਾਲੀ ਲੇਕਿਨ ਮੈਗੀ ਬਹੁਤ ਸਵਾਦ ਬਣਦੀ।
ਕਹਿਣ ਦਾ ਮਤਲਬ ਕਿ ਤੁਹਾਡਾ ਵੀ ਜਿਹੜਾ ਬੰਦਾ ਗੁੱਸੇ ਹੋ ਕੇ ਬਣਾਉਂਦਾ, ਚੀਜ਼ਾਂ ਤਾਂ ਸਵਾਦ ਬਣਦੀਆਂ ਨੇ। ਅੱਛਾ ਜੀ। इधर कढ़ाई हमने चढ़ा ली है, जीरा बीच में डाल दिया है। ਕੋਈ ਨਾ, ਪਿਆਜ਼ ਤੇ ਭੁੰਨ ਲਓ ਪਹਿਲਾਂ।
ਪਿਆਜ਼ ਵਿੱਚ ਪਾ ਦੋ।
ਇੱਧਰ ਨਾਲ ਸਾਡਾ ਚਾਹ ਦਾ ਪਤੀਲਾ ਬਣ ਚੁੱਕਿਆ। ਅੱਜ ਬੜੇ ਦਿਨਾਂ ਬਾਅਦ ਮੈਗੀ ਤੇ ਚਾਹ ਹਨਾ ਇਕੱਠੀ ਬਣਾਈ ਆਪਾਂ ਨੇ ਹਨਾ, ਤੇ ਵਲੌਗ ਵੀ ਅੱਜ ਬਣਾਇਆ ਏ, ਨਹੀਂ ਤਾਂ ਨਹੀਂ ਨਹੀਂ, ਵੀ ਚਾਹ ਤੇ ਮੈਗੀ ਦਾ, ਨਹੀਂ ਤਾਂ ਪਹਿਲਾਂ ਪਹਿਲਾਂ ਵੇਖਿਆ ਕਿੰਨੇ ਆਪਾਂ ਚਾਹ, ਚਾਹ, ਚਾਹ ਹਰੇਕ ਵਲੌਗ 'ਚ ਚਾਹ।
ਵਲੌਗ ਤਾਂ ਆਪਣੇ ਰੋਜ਼ ਬਣਦੇ ਨੇ। ਬਣਾ ਲਓ ਪਾਸਤਾ ਜਿਹਾ।
ਪਾਸਤੇ ਦਾ ਸਮਾਨ ਲੈ ਕੇ ਆਇਓ ਸਾਰਾ।
ਉਹ ਤੇ ਪਿਆ।
ਸੌਸਾਂ ਲੈ ਕੇ ਆਇਓ ਸਾਰੀਆਂ। ਪਾਸਤਾ ਤੇ ਪਿਆ, ਸਮਾਨ ਜਿਹੜਾ ਵਿੱਚ ਪੈਣਾ ਸੌਸ ਵਗੈਰਾ, ਉਹ ਨਹੀਂ ਨਾ ਹੈਗਾ। ਓਕੇ।
ਓਕੇ।
ਆਹਾਂ, ਆਵਾਜ਼ ਹਲਵਾਈਆਂ ਕੱਢਤੀ ਕੀ?
ਮਟਰ ਬਹੁਤ ਨੇ, ਬਹੁਤ ਨੇ। ਉਹ ਵੀ ਮੈਗੀ 'ਚ ਹੀ ਪਾਉਣੇ ਨੇ, ਸਬਜ਼ੀ ਵੀ ਬਣਾਉਣੀ ਸ਼ਾਮਾਂ ਨੂੰ ਮੈਂ। ਬਸ ਧੋ ਦੋ ਇਹਨਾਂ ਨੂੰ।
ਲੈ ਜਾ ਤੇ ਲੈ ਜਾ।
ਇਹ ਬਾਹਰ ਕੱਢ ਲੈਣੇ ਆ ਉੱਥੇ ਬੈਠ ਕੇ। ਲੈ, ਹੁਣ ਧੋ ਕੇ ਦਵਾਂ ਆਪਾਂ ਪ੍ਰਧਾਨ ਤੁਹਾਨੂੰ ਮਟਰ। ਆ ਦੇਖੋ, ਭੈਣ ਪ੍ਰੀਤੋ ਨੇ ਸਾਰਾ ਇਧਰੋਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਜੋ ਵੀ ਬੂਟਾ ਸ਼ੂਟਾ ਸੀ ਸਾਰਾ ਪੱਟ ਦਿੱਤੇ ਆ। ਇਧਰ ਚੁੱਲ੍ਹਾ ਵੀ ਭੰਨ ਦਿੱਤਾ ਪੂਰਾ। ਕਹਿੰਦੇ ਇਹ ਚੁੱਲ੍ਹਾ ਚੱਕ ਕੇ ਹੁਣ ਆਪਾਂ ਉਧਰ ਟ੍ਰਾਂਜੀਸ਼ਨ ਕਰਨਾ ਵਾ, ਟਰਾਂਸਪੋਰਟ ਕਰਨਾ ਤੇ ਉਹ ਉੱਥੇ ਲਾ ਦੇਣਾ। ਇਹ ਬਲਰ ਬੜਾ ਮਾਰੀ ਜਾਂਦਾ। ਇਹਦਾ ਸਾਰੀ ਸਫਾਈ ਕਰਤੀ ਮੰਮੀ ਨੇ ਤੇ ਕੁਛ ਕੁ ਰਹਿ ਗਈ, ਆਪਾਂ ਨਾਲ ਹੈਲਪ ਕਰਾਵਾਂਗੇ। ਤੇ ਹੁਣ ਇਹ ਚੁੱਲ੍ਹਾ ਆਪਾਂ ਉਹ ਉੱਥੇ ਲੈ ਕੇ ਜਾਣਾ। ਤੇ ਹਾਏ ਮਰ ਜਾਓ ਕਿਤੇ, ਸਾਰੇ ਬੂਟੇ ਛਾਂਗ ਤੇ। ਉਹ ਜਾ ਗਾ ਮਾਤਾ, ਆ ਕੀ ਕੀਤਾ ਈ? ਮੰਮੀ, ਆ ਕੀ ਕੀਤਾ? ਮੈਂ ਤਾਂ ਹੁਣ ਵੇਖਿਆ ਏ। ਹੱਦ ਹੋ ਗਈ। ਹਾਏ, ਕੁਲਵਿੰਦਰ ਨੇ ਨਹੀਂ ਵੇਖਿਆ, ਕੁਲਵਿੰਦਰ ਨੇ ਬੋਲਣਾ ਏ।
ਤੇ ਕੀ ਕਰੇਗਾ?
ਯਾਰ, ਇਦਾਂ ਥੋੜੀ ਵੱਢਣੇ ਜਿੱਦਾਂ ਤੁਸੀਂ ਵੱਢੇ ਨੇ।
ਭੈੜੇ ਹੋਏ ਸਭ ਥੱਲੇ ਡਿੱਗੇ।
ਹਾਂ ਓਏ, ਆ ਵੇਖੋ ਮੰਮੀ ਦੀ ਕਰਾਮਾਤ। ਦੇਖ ਲਓ ਸਾਡੀ ਮਾਤਾ ਦੇ ਕੰਮ।
ਗੰਜੇ ਕਰ ਛੱਡੇ।
ਹੋਰ ਜਮੀ ਗੰਜੇ ਕਰ ਛੱਡੇ ਤੇ।
ਅੱਜ ਬਣਾਉਣਾ ਸੀ।
ਹਾਏ, ਤੇ ਇਹ ਤਾਂ ਠੰਡ ਕਰਕੇ ਇਦਾਂ ਦੇ ਹੋਏ ਹੁਣ। ਹੁਣ ਚੁੱਲ੍ਹਾ ਬਣਾਉਣਾ ਤੇ ਮਿੱਟੀ ਹੈ ਨਹੀਂ, ਤੇ ਮਿੱਟੀ ਕਿੱਥੋਂ ਲਿਆਈਏ? ਦੇਖ ਲਓ ਸਾਡੀ ਮੰਮੀ ਦੇ ਕੰਮ, ਮੰਮੀ ਸਾਡੀ ਮਿੰਟ ਮਾਰਦੀ ਇਹੋ ਜਿਹੇ ਕੰਮਾਂ ਨੂੰ, ਹੈਂ?
ਇਹੋ ਚੁੱਲ੍ਹਾ ਲੋਹ ਨਾਲ ਐ ਚੁੱਕ ਕੇ।
ਹਾਂ, ਦੇਖੋ ਕਿੱਦਾਂ ਐ ਦੋ ਚੁੱਕ ਕੇ ਉੱਥੇ ਲੈ ਜਾਣਾ। ਮੰਮੀ ਕਹਿੰਦੀ ਮਿੱਟੀ ਹੈ ਨਹੀਂ, ਆਪਾਂ ਚੁੱਲ੍ਹਾ ਹੀ ਪੱਟ ਕੇ ਨਾ ਹੌਲੀ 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 ਖਿਸਕਾ ਕੇ ਪਿੱਛੇ ਲੈ ਜਾਣਾ ਏ। ਜਿਵੇਂ ਲੈਂਟਰ ਚੱਕਣ ਵਾਲੀ ਮਸ਼ੀਨ ਨਹੀਂ ਹੁੰਦੀ ਹੈਗੀ, ਉਦਾਂ ਹੀ ਚੱਕ ਲੈਣਾ।
ਹਾਂ, ਉਦਾਂ ਹੀ।
ਤੇ ਜੇ ਕਿਸੇ ਨੇ ਲੈਂਟਰ ਲੂੰਟਰ ਚਕਾਉਣਾ, ਚੁੱਲ੍ਹਾ ਚਾਲਾ ਚਕਾ ਕੇ ਪਿੱਛੇ ਕਰਾਉਣਾ ਜਾਂ ਅੱਗੇ ਕਿਤੇ ਸੈਟਿੰਗ ਉਹਦੀ ਚੇਂਜ ਕਰਨੀ, ਤੇ ਸਾਡੀ ਭੈਣ ਪ੍ਰੀਤੋ ਨਾਲ ਸੰਪਰਕ ਕਰੋ। ਨੰਬਰ ਹੈਗਾ 982298229822। ਤੇ ਹੁਣ ਆਪਾਂ ਮੰਮੀ ਨੂੰ ਲਾਉਂਦੇ ਆ ਉਧਰ ਕੰਮ ਤੇ। ਮੰਮੀ, ਮਿੱਟੀ ਤਾਂ ਮਿਲਣੀ ਨਹੀਂ ਹੈਗੀ।
ਵਧੀਆ ਜਿਹਾ ਟੈਲ ਇੱਟਾਂ ਲਾ ਕੇ।
ਲਓ, ਉਧਰ ਬੱਸ ਵੀ ਆ ਗਈ ਸਰਕਾਰੀ ਸਕੂਲ ਦੀ ਤੇ ਬੱਚੇ ਆ ਰਹੇ ਨੇ। ਲੈ ਬੁੱਗੇ ਫੜੋ, ਹੱਥ ਉਂਗਲਾਂ ਪਰਾਂ ਕਰ ਲੈ। ਚਲੋ ਮੰਮੀ, ਮੈਂ ਤੁਹਾਨੂੰ ਲੱਗੀ ਅੰਦਰ ਸਫਾਈਆਂ ਕਰਨ।
ਇੱਥੇ ਮਿੱਟੀ ਪਵਾ।
ਆਓ ਵੇਖ ਮੰਮੀ ਦਾ ਕੰਮ, ਉਹ ਬੂਟੇ ਵੱਢ ਛੱਡੇ ਸਾਰੇ ਹੀ, ਦੂਜੇ ਦੋਨੇ ਪਾਮ ਟਰੀ ਸਾਡੇ।
ਕੋਈ ਨਹੀਂ, ਭੁੰਗਰ ਪੈਣਗੇ।
ਭੁੰਗਰ ਤਾਂ ਪੈਣਗੇ ਹੀ ਤੇ।
ਕੋਈ ਨਹੀਂ, ਫਿਰ ਭੁੰਗਰ ਨਹੀਂ ਨਾ, ਉਹ ਗੰਦਾ ਪੱਟੇ ਹਨ।
ਲਓ ਜੀ, ਮਿਲਦੇ ਆਂ ਤੁਹਾਨੂੰ ਨਵੇਂ ਵਲੌਗ ਨਾਲ ਤੇ ਦੇਖਦੇ ਆਪਾਂ ਚੁੱਲ੍ਹਾ ਕਿੱਥੇ ਟਰਾਂਸਫਰ ਕਰਦੇ ਆ।
ਕਟਿੰਗ ਹੋਵੇ ਤੇ।
ਜਿੱਥੇ ਵੀ ਟਰਾਂਸਫਰ ਹੋਇਆ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਤੇ
ਰੇਤਾ ਰੂਤਾ ਚੁੱਕੋ ਇੱਥੋਂ ਤੇ ਉੱਪਰੋਂ।
ਹਾਂਜੀ, ਓਕੇ। ਅੱਜ ਮੈਂ ਟਾਈਮ ਨਾਲ ਘਰੇ ਆ ਗਈ, ਅੱਜ ਮੈਨੂੰ ਆਰਡਰ ਲੱਗਣ ਦੇ, ਇੱਥੋਂ ਰੇਤਾ ਚੁੱਕੋ, ਉੱਥੇ ਲਾਓ, ਅੱਜ ਉੱਥੇ ਕਰੋ, ਆਹ ਕਰੋ।
ਬਣਾਉਣ ਲੱਗੀ।
ਚੁੱਲ੍ਹਾ ਮੈਂ ਪਰਾਂ ਨਾਲ ਕਰ ਦੂੰ ਬੂਟਿਆਂ ਥੱਲੇ। ਉਹ ਚੁੱਲ੍ਹੇ ਉੱਥੇ ਨਾਲ ਕਰ ਦਾਂਗੇ, ਬੂਟਿਆਂ ਥੱਲੇ ਬਣਾ ਲਾਂਗੇ। ਇੱਥੇ ਸਾਰਾ ਸਾਫ਼ ਹੋ ਜਾਊ। ਨਾਲ ਤੇ ਗੱਡੀ ਇੱਕ ਜਿਹੜੀ ਆਪਣੀ ਸੁਖਨਾ, ਜਿਹੜੀ ਆਪਣੀ ਵੰਡਰ ਕਾਰ ਆਪਾਂ ਲਿਆਂਦੀ, ਉਹ ਨਾ ਇੱਧਰ ਲੱਗਦੀ ਨਹੀਂ, ਉੱਧਰ ਲਾਉਣੀ ਪੈਂਦੀ ਸਾਨੂੰ ਸ਼ੈੱਡ ਦੇ ਵਿੱਚ। ਤੇ ਨਾਲ ਇੱਧਰ ਸਾਰੇ ਇੱਧਰ ਪੋਚਾ ਪੂਚਾ ਫੇਰ ਕੇ ਵਧੀਆ ਸਾਫ਼ ਕਰ ਦਾਂਗੇ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਨਵੇਂ ਆਏ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਬਾਏ ਬਾਏ, ਲਵ you ਸਾਰਿਆਂ ਨੂੰ।
ਜਿਹੜੀਆਂ ਜਿੱਦਾਂ।